ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। 11 ਲੱਖ ਅਜਿਹੇ ਲੋਕ ਨੇ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ ਆਗੂਆਂ ਦਾ ਕਹਿਣਾ ਹੈ ਕਿ ਆਪਣੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਵਾਪਸ ਲਵੇ। ਆਪ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਗਰੀਬ ਪਰਿਵਾਰ ਤੱਕ ਰਾਸ਼ਨ ਪਹੁੰਚੇ ਤੇ ਬੀਜੇਪੀ ਨੂੰ ਗਰੀਬ ਵਿਰੋਧੀ ਪਾਰਟੀ ਦੱਸਿਆ ਏ। ਬੀਜੇਪੀ ਪੰਜਾਬ ਦੇ ਗਰੀਬਾਂ ਦਾ ਹੱਕ ਖੋਹਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ। ਦੂਜੇ ਪਾਸੇ ਕੇਂਦਰ ਦੀ ਪੜਤਾਲ ਮੁਤਾਬਕ ਸ਼ੱਕੀ ਲਾਭਪਾਤਰੀ ਆਮਦਨ ਕਰ ਭਰ ਰਹੇ ਨੇ, ਇਨਕਮ ਟੈਕਸ ਰਿਟਰਨ ਭਰ ਰਹੇ ਨੇ ਤੇ 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਨੇ ਜਾਂ 4 ਪਹੀਆ ਵਾਹਨ ਦੇ ਮਾਲਕ ਨੇ। ਇਸ ਦੇ ਨਾਲ ਵੀ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ ਨੇ। ਕੇਂਦਰੀ ਖੁਰਾਕ ਮੰਤਰਾਲੇ ਨੇ ਹਾਲ ਹੀ 'ਚ ਪੂਰੇ ਦੇਸ਼ 'ਚ ਰਾਸ਼ਨ ਕਾਰਡ ਹੋਲਡਰਾਂ ਦੇ ਰਿਕਾਰਡ ਦਾ 5 ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਹੈ। ਇਹਨਾਂ ਵਿਭਾਗਾਂ 'ਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ, ਕੇਂਦਰੀ ਡਾਇਰੈਕਟ ਟੈਕਸ ਬੋਰਡ, ਕਾਰਪੋਰੇਟ ਮਾਮਲੇ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਖੇਤੀ ਵਿਭਾਗ ਸ਼ਾਮਲ ਨੇ। ਜਦੋਂ ਇਹਨਾਂ ਵਿਭਾਗਾਂ ਤੋਂ ਲਾਭਪਾਤਰੀ ਨੂੰ ਕ੍ਰਾਸ ਚੈੱਕ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ 8 ਕਰੋੜ ਸ਼ੱਕੀ ਲਾਭਪਾਤਰੀ ਸ਼ਨਾਖਤ ਹੋਏ ਨੇ ਜੋ ਨਿਰਧਾਰਤ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ। ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ 5 ਕਿਲੋ ਕਣਕ ਹਰ ਮਹੀਨੇ ਦਿੱਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਅਜਿਹੇ ਕਰੀਬ 11 ਲੱਖ ਸ਼ੱਕੀ ਲਾਭਪਾਤਰੀ ਨੇ, ਜਿਨ੍ਹਾਂ ਲਈ ਕਿਹਾ ਗਿਆ ਹੈ ਕਿ ਹੁਣ ਇਹਨਾਂ ਦੇ ਨਾਂ ਸ਼ਨਾਖਤ ਕਰਨ ਤੋਂ ਬਾਅਦ ਕੱਟ ਦਿੱਤੇ ਜਾਣ, ਸਤੰਬਰ ਤੱਕ ਇਹ ਕੰਮ ਪੂਰਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ Free Ration ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਹੈ, ਇਹ ਸਾਰਾ ਬਹਾਨਾ।
ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ। ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਅਨਾਜ ਦੇ ਨਾਲ ਜੁੜੀ ਖਬਰ ਤੇ ਮੁਫਤ ਅਨਾਜ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਆਦੇਸ਼ ਦੇ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। 11 ਲੱਖ ਅਜਿਹੇ ਲੋਕ ਨੇ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ ਆਗੂਆਂ ਦਾ ਕਹਿਣਾ ਹੈ ਕਿ ਆਪਣੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਵਾਪਸ ਲਵੇ। ਆਪ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਗਰੀਬ ਪਰਿਵਾਰ ਤੱਕ ਰਾਸ਼ਨ ਪਹੁੰਚੇ ਤੇ ਬੀਜੇਪੀ ਨੂੰ ਗਰੀਬ ਵਿਰੋਧੀ ਪਾਰਟੀ ਦੱਸਿਆ ਏ। ਬੀਜੇਪੀ ਪੰਜਾਬ ਦੇ ਗਰੀਬਾਂ ਦਾ ਹੱਕ ਖੋਹਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ। ਦੂਜੇ ਪਾਸੇ ਕੇਂਦਰ ਦੀ ਪੜਤਾਲ ਮੁਤਾਬਕ ਸ਼ੱਕੀ ਲਾਭਪਾਤਰੀ ਆਮਦਨ ਕਰ ਭਰ ਰਹੇ ਨੇ, ਇਨਕਮ ਟੈਕਸ ਰਿਟਰਨ ਭਰ ਰਹੇ ਨੇ ਤੇ 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਨੇ ਜਾਂ 4 ਪਹੀਆ ਵਾਹਨ ਦੇ ਮਾਲਕ ਨੇ। ਇਸ ਦੇ ਨਾਲ ਵੀ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ ਨੇ। ਕੇਂਦਰੀ ਖੁਰਾਕ ਮੰਤਰਾਲੇ ਨੇ ਹਾਲ ਹੀ 'ਚ ਪੂਰੇ ਦੇਸ਼ 'ਚ ਰਾਸ਼ਨ ਕਾਰਡ ਹੋਲਡਰਾਂ ਦੇ ਰਿਕਾਰਡ ਦਾ 5 ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਹੈ। ਇਹਨਾਂ ਵਿਭਾਗਾਂ 'ਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ, ਕੇਂਦਰੀ ਡਾਇਰੈਕਟ ਟੈਕਸ ਬੋਰਡ, ਕਾਰਪੋਰੇਟ ਮਾਮਲੇ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਖੇਤੀ ਵਿਭਾਗ ਸ਼ਾਮਲ ਨੇ। ਜਦੋਂ ਇਹਨਾਂ ਵਿਭਾਗਾਂ ਤੋਂ ਲਾਭਪਾਤਰੀ ਨੂੰ ਕ੍ਰਾਸ ਚੈੱਕ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ 8 ਕਰੋੜ ਸ਼ੱਕੀ ਲਾਭਪਾਤਰੀ ਸ਼ਨਾਖਤ ਹੋਏ ਨੇ ਜੋ ਨਿਰਧਾਰਤ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ। ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ 5 ਕਿਲੋ ਕਣਕ ਹਰ ਮਹੀਨੇ ਦਿੱਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਅਜਿਹੇ ਕਰੀਬ 11 ਲੱਖ ਸ਼ੱਕੀ ਲਾਭਪਾਤਰੀ ਨੇ ਜਿਨ੍ਹਾਂ ਲਈ ਕਿਹਾ ਗਿਆ ਹੈ ਕਿ ਹੁਣ ਇਹਨਾਂ ਦੇ ਨਾਂ ਸ਼ਨਾਖਤ ਕਰਨ ਤੋਂ ਬਾਅਦ ਕੱਟ ਦਿੱਤੇ ਜਾਣ, ਸਤੰਬਰ ਤੱਕ ਇਹ ਕੰਮ ਪੂਰਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ Free Ration ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਆ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਆ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਹੈ, ਇਹ ਸਾਰਾ ਬਹਾਨਾ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਅਨਾਜ ਦੇ ਨਾਲ ਜੁੜੀ ਖਬਰ ਤੇ ਮੁਫਤ ਅਨਾਜ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਆਦੇਸ਼ ਦੇ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। 11 ਲੱਖ ਅਜਿਹੇ ਲੋਕ ਨੇ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ ਆਗੂਆਂ ਦਾ ਕਹਿਣਾ ਹੈ ਕਿ ਆਪਣੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਵਾਪਸ ਲਵੇ। ਆਪ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਗਰੀਬ ਪਰਿਵਾਰ ਤੱਕ ਰਾਸ਼ਨ ਪਹੁੰਚੇ ਤੇ ਬੀਜੇਪੀ ਨੂੰ ਗਰੀਬ ਵਿਰੋਧੀ ਪਾਰਟੀ ਦੱਸਿਆ ਏ। ਬੀਜੇਪੀ ਪੰਜਾਬ ਦੇ ਗਰੀਬਾਂ ਦਾ ਹੱਕ ਖੋਹਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ। ਦੂਜੇ ਪਾਸੇ ਕੇਂਦਰ ਦੀ ਪੜਤਾਲ ਮੁਤਾਬਕ ਸ਼ੱਕੀ ਲਾਭਪਾਤਰੀ ਆਮਦਨ ਕਰ ਭਰ ਰਹੇ ਨੇ, ਇਨਕਮ ਟੈਕਸ ਰਿਟਰਨ ਭਰ ਰਹੇ ਨੇ ਤੇ 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਨੇ ਜਾਂ 4 ਪਹੀਆ ਵਾਹਨ ਦੇ ਮਾਲਕ ਨੇ। ਇਸ ਦੇ ਨਾਲ ਵੀ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ ਨੇ। ਕੇਂਦਰੀ ਖੁਰਾਕ ਮੰਤਰਾਲੇ ਨੇ ਹਾਲ ਹੀ 'ਚ ਪੂਰੇ ਦੇਸ਼ 'ਚ ਰਾਸ਼ਨ ਕਾਰਡ ਹੋਲਡਰਾਂ ਦੇ ਰਿਕਾਰਡ ਦਾ 5 ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਹੈ। ਇਹਨਾਂ ਵਿਭਾਗਾਂ 'ਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ, ਕੇਂਦਰੀ ਡਾਇਰੈਕਟ ਟੈਕਸ ਬੋਰਡ, ਕਾਰਪੋਰੇਟ ਮਾਮਲੇ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਖੇਤੀ ਵਿਭਾਗ ਸ਼ਾਮਲ ਨੇ। ਜਦੋਂ ਇਹਨਾਂ ਵਿਭਾਗਾਂ ਤੋਂ ਲਾਭਪਾਤਰੀ ਨੂੰ ਕ੍ਰਾਸ ਚੈੱਕ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ 8 ਕਰੋੜ ਸ਼ੱਕੀ ਲਾਭਪਾਤਰੀ ਸ਼ਨਾਖਤ ਹੋਏ ਨੇ ਜੋ ਨਿਰਧਾਰਤ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ। ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ 5 ਕਿਲੋ ਕਣਕ ਹਰ ਮਹੀਨੇ ਦਿੱਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਅਜਿਹੇ ਕਰੀਬ 11 ਲੱਖ ਸ਼ੱਕੀ ਲਾਭਪਾਤਰੀ ਨੇ ਜਿਨ੍ਹਾਂ ਲਈ ਕਿਹਾ ਗਿਆ ਹੈ ਕਿ ਹੁਣ ਇਹਨਾਂ ਦੇ ਨਾਂ ਸ਼ਨਾਖਤ ਕਰਨ ਤੋਂ ਬਾਅਦ ਕੱਟ ਦਿੱਤੇ ਜਾਣ, ਸਤੰਬਰ ਤੱਕ ਇਹ ਕੰਮ ਪੂਰਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ Free Ration ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਹੈ, ਇਹ ਸਾਰਾ ਬਹਾਨਾ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਅਨਾਜ ਦੇ ਨਾਲ ਜੁੜੀ ਖਬਰ ਤੇ ਮੁਫਤ ਅਨਾਜ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਆਦੇਸ਼ ਦੇ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। 11 ਲੱਖ ਅਜਿਹੇ ਲੋਕ ਨੇ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ ਆਗੂਆਂ ਦਾ ਕਹਿਣਾ ਹੈ ਕਿ ਆਪਣੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਵਾਪਸ ਲਵੇ। ਆਪ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਗਰੀਬ ਪਰਿਵਾਰ ਤੱਕ ਰਾਸ਼ਨ ਪਹੁੰਚੇ ਤੇ ਬੀਜੇਪੀ ਨੂੰ ਗਰੀਬ ਵਿਰੋਧੀ ਪਾਰਟੀ ਦੱਸਿਆ ਏ। ਬੀਜੇਪੀ ਪੰਜਾਬ ਦੇ ਗਰੀਬਾਂ ਦਾ ਹੱਕ ਖੋਹਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ। ਦੂਜੇ ਪਾਸੇ ਕੇਂਦਰ ਦੀ ਪੜਤਾਲ ਮੁਤਾਬਕ ਸ਼ੱਕੀ ਲਾਭਪਾਤਰੀ ਆਮਦਨ ਕਰ ਭਰ ਰਹੇ ਨੇ, ਇਨਕਮ ਟੈਕਸ ਰਿਟਰਨ ਭਰ ਰਹੇ ਨੇ ਤੇ 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਨੇ ਜਾਂ 4 ਪਹੀਆ ਵਾਹਨ ਦੇ ਮਾਲਕ ਨੇ। ਇਸ ਦੇ ਨਾਲ ਵੀ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ ਨੇ। ਕੇਂਦਰੀ ਖੁਰਾਕ ਮੰਤਰਾਲੇ ਨੇ ਹਾਲ ਹੀ 'ਚ ਪੂਰੇ ਦੇਸ਼ 'ਚ ਰਾਸ਼ਨ ਕਾਰਡ ਹੋਲਡਰਾਂ ਦੇ ਰਿਕਾਰਡ ਦਾ ਪੰਜ ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਹੈ। ਇਹਨਾਂ ਵਿਭਾਗਾਂ 'ਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ, ਕੇਂਦਰੀ ਡਾਇਰੈਕਟ ਟੈਕਸ ਬੋਰਡ, ਕਾਰਪੋਰੇਟ ਮਾਮਲੇ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਖੇਤੀ ਵਿਭਾਗ ਸ਼ਾਮਲ ਨੇ। ਜਦੋਂ ਇਹਨਾਂ ਵਿਭਾਗਾਂ ਤੋਂ ਲਾਭਪਾਤਰੀ ਨੂੰ ਕ੍ਰਾਸ ਚੈੱਕ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ 8 ਕਰੋੜ ਸ਼ੱਕੀ ਲਾਭਪਾਤਰੀ ਸ਼ਨਾਖਤ ਹੋਏ ਨੇ, ਜੋ ਨਿਰਧਾਰਤ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ। ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ 5 ਕਿਲੋ ਕਣਕ ਹਰ ਮਹੀਨੇ ਦਿੱਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਅਜਿਹੇ ਕਰੀਬ 11 ਲੱਖ ਸ਼ੱਕੀ ਲਾਭਪਾਤਰੀ ਨੇ, ਜਿਨ੍ਹਾਂ ਲਈ ਕਿਹਾ ਗਿਆ ਹੈ ਕਿ ਹੁਣ ਇਹਨਾਂ ਦੇ ਨਾਂ ਸ਼ਨਾਖਤ ਕਰਨ ਤੋਂ ਬਾਅਦ ਕੱਟ ਦਿੱਤੇ ਜਾਣ, ਸਤੰਬਰ ਤੱਕ ਇਹ ਕੰਮ ਪੂਰਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ Free Ration ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਹੈ, ਇਹ ਸਾਰਾ ਬਹਾਨਾ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਅਨਾਜ ਦੇ ਨਾਲ ਜੁੜੀ ਖਬਰ ਤੇ ਮੁਫਤ ਅਨਾਜ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਆਦੇਸ਼ ਦੇ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ